ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੱਤ ਸੌ ਗਿਆਰਾਂ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੱਤ ਸੌ ਬਾਰਾਂ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ। ਰਾਗ ਟੋਡੀ ਘਰ ਦੂਜੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਧਾਇਓ ਰੇ ਮਨ ਦਹਿ ਦਿਸ ਧਾਇਓ। ਹੇ ਮਨ, ਜੀਵ ਦਸੀਂ ਪਾਸੀਂ ਦੌੜਦਾ ਫਿਰਦਾ ਹੈ। ਮਾਇਆ ਮਗਨ ਸੁਆਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ। ਰਹਾਓ। ਮਾਇਆ ਦੇ ਸਵਾਦ ਵਿੱਚ ਮਸਤ ਰਹਿੰਦਾ ਹੈ ਜੀਵ, ਲੋਭ ਵਿੱਚ ਮੋਹਿਆ ਰਹਿੰਦਾ ਹੈ, ਪਰ ਜੀਵ ਦੇ ਵੀ ਕੀ ਵਸ, ਉਸ ਪ੍ਰਭੂ ਪਰਮਾਤਮਾ ਨੇ ਆਪ ਹੀ ਇਸ ਨੂੰ ਕੁਰਾਹੇ ਪਾ ਰੱਖਿਆ ਹੈ। ਰਹਾਓ। ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇਕ ਮੋਹਤ ਨ ਇਹ ਮਨ ਲਾਇਓ। ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਨਾਲ, ਸਾਧ ਸੰਗਤ ਨਾਲ ਇੱਕ ਪਲ ਵਾਸਤੇ ਵੀ ਆਪਣਾ ਇਹ ਮਨ ਨਹੀਂ ਜੋੜਦਾ। ਬਿਗਸਿਓ ਪੇਖ ਰੰਗ ਕਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਕਸੁੰਭੇ ਦੇ ਫੁੱਲ ਦੇ ਰੰਗ ਵੇਖ ਕੇ ਖੁਸ਼ ਹੁੰਦਾ ਹੈ। ਕਸੁੰਭੇ ਦੇ ਫੁੱਲ ਦੇ ਰੰਗ ਫਿੱਕੇ ਪੈ ਜਾਂਦੇ ਹਨ ਬੜੀ ਜਲਦੀ। ਪਰਾਏ ਘਰ ਤੱਕਣ ਤੁਰ ਪੈਂਦਾ ਹੈ, ਦੂਸਰੇ ਦੇ ਘਰ 'ਤੇ ਅੱਖ ਰੱਖਦਾ ਹੈ। ਚਰਨ ਕਮਲ ਸਿਉ ਭਾਉ ਨਾ ਕੀਨੋ, ਨਹਿ ਸਤਿ ਪੁਰਖ ਮਨਾਇਓ। ਹੇ ਮਨ, ਤੂੰ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਪਿਆਰ ਨਹੀਂ ਪਾਇਆ, ਤੂੰ ਗੁਰੂ ਨੂੰ ਪ੍ਰਸੰਨ ਨਹੀਂ ਕੀਤਾ। ਧਾਵਤ ਕੋ ਧਾਵੈ ਬਹੁ ਭਾਤੀ, ਜਿਉ ਤੇਲੀ ਬਲਦ ਭਰਮਾਇਓ। ਨਾਸਵੰਤ ਪਦਾਰਥਾਂ ਦੀ ਖਾਤਰ ਤੂੰ ਦੌੜਦਾ ਫਿਰਦਾ ਹੈ, ਇਹ ਤੇਰੀ ਭਟਕਣਾ ਕਦੇ ਮੁੱਕਦੀ ਨਹੀਂ। ਜਿਵੇਂ ਤੇਲੀ ਦਾ ਬਲਦ ਕੋਹਲੂ ਵਗੇ ਜੁੱਪ ਕੇ ਤੁਰਦਾ ਰਹਿੰਦਾ ਹੈ, ਉਸ ਕੋਹਲੂ ਦੇ ਦੁਆਲੇ ਹੀ ਉਸ ਦਾ ਪੈਂਡਾ ਮੁੱਕਦਾ ਨਹੀਂ, ਮੁੜ ਮੁੜ ਉਸੇ ਦੇ ਦੁਆਲੇ ਤੁਰਿਆ ਫਿਰਦਾ ਹੈ। ਗੁਰੂ ਪਿਆਰਿਓ, ਅੱਜ ਕੱਲ੍ਹ ਤੇ ਕੋਹਲੂ ਮਸ਼ੀਨਾਂ ਮੋਟਰਾਂ 'ਤੇ ਚੱਲ ਪਈਆਂ ਹਨ ਅਤੇ ਬਿਜਲੀ 'ਤੇ ਚੱਲਦੇ ਹਨ ਤੇਲ ਕੱਢਣ ਵਾਲੇ। ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਬਾਣੀ ਵਿੱਚ ਉਸ ਸਮੇਂ ਦੀ ਗੱਲ ਕਰ ਰਹੇ ਹਨ, ਉਸ ਸਮੇਂ ਦੀ ਮਿਸਾਲ ਦੇ ਰਹੇ ਹਨ ਜਦੋਂ ਬੌਲਦ ਕੋਹਲੂ ਨਾਲ ਘੁੰਮਦਾ ਹੁੰਦਾ ਸੀ, ਇੱਕ ਡੰਡਾ ਜਿਹਾ ਬੰਨ੍ਹਿਆ ਹੁੰਦਾ ਸੀ, ਉਧਰ ਬੌਲਦ ਘੁੰਮਦਾ ਸੀ ਅਤੇ ਉੱਧਰੋਂ ਕੋਹਲੂ ਚੱਲਦਾ ਸੀ। ਉਹ ਲੱਠ ਜਿਹੀ ਲੰਮੀ ਜਿਹੀ ਲੋਹੇ ਦੀ ਪਾਈ ਹੁੰਦੀ ਸੀ ਉਹਨੂੰ, ਜਿਵੇਂ ਜਿਵੇਂ ਉਹ ਫਿਰਦਾ ਸੀ, ਘੁੰਮਦਾ ਸੀ, ਉੱਦਾਂ ਉੱਦਾਂ ਕੋਹਲੂ ਚੱਲਦਾ ਸੀ, ਤੇਲ ਕੱਢਿਆ ਜਾਂਦਾ ਸੀ ਸਰ੍ਹੋਂ ਵਿੱਚੋਂ। ਉਹ ਤਕਨੀਕ ਪੁਰਾਣੀ ਸੀ, ਉਹ ਤਨੀਕ ਤਕਨੀਕ ਜੋ ਸੀ ਗੁਰੂਆਂ ਦੇ ਵੇਲੇ ਦੀ ਸੀ। ਨਾਮ ਦਾਨ ਇਸ਼ਨਾਨ ਨਾ ਕੀਓ, ਇਕ ਨਿਮਖ ਨਾ ਕੀਰਤ ਗਾਇਓ। ਹੇ ਮਨ, ਮਾਇਆ ਦੇ ਸਵਾਦ ਵਿੱਚ ਮਸਤ ਮਨੁੱਖ ਪ੍ਰਭੂ ਦਾ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਜੀਵਨ ਪਵਿੱਤਰ ਨਹੀਂ ਬਣਾਉਂਦਾ, ਇੱਕ ਪਲ ਭਰ ਵੀ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦਾ। ਗੁਰੂ ਜੀ ਕਹਿੰਦੇ ਹਨ, ਜਿੱਦਾਂ ਕੋਹਲੂ ਦੇ ਦੁਆਲੇ ਬਲਦ ਘੁੰਮਦਾ ਹੈ ਨਾ, ਉਸੇ ਤਰ੍ਹਾਂ ਤੂੰ ਵੀ ਮਾਇਆ ਦੇ ਦੁਆਲੇ ਚੱਕਰ ਲਾਉਂਦਾ ਰਹਿੰਦਾ ਏ ਅਤੇ ਮਾਇਆ ਵਿੱਚ ਹੀ ਫਸਿਆ ਰਹਿੰਦਾ ਏ ਅਤੇ ਇੱਕ ਨਿਮਖ ਪਲ ਨਾਮ ਨਹੀਂ ਜਪਦਾ। ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ। ਕਈ ਕਿਸਮ ਦੇ ਨਾਸਵੰਤ ਜਗਤ ਵਿੱਚ ਆਪਣੇ ਆਪ ਆਪਣੇ ਮਨ ਨੂੰ ਜੋੜ ਕੇ ਸੰਤੁਸ਼ਟ ਰਹਿੰਦਾ ਹੈ, ਆਪਣੇ ਅਸਲ ਪਦਾਰਥ ਨੂੰ ਨਹੀਂ ਪਛਾਣਦਾ ਮਨੁੱਖ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਹੇ ਮਨ, ਮਾਇਆ ਮਗਨ ਮਨੁੱਖ, ਮਾਇਆ ਵਿੱਚ ਰਹਿਣ ਵਾਲਾ ਮਗਨ ਮਨੁੱਖ ਕਦੇ ਹੋਰਨਾਂ ਦੀ ਸੇਵਾ ਭਲਾਈ ਨਹੀਂ ਕਰਦਾ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਨਹੀਂ ਜਪਦਾ, ਪੁੰਨ ਦਾਨ ਨਹੀਂ ਕਰਦਾ। ਪੰਚ ਦੂਤ ਰਚ ਸੰਗਤ ਗੋਸਟ, ਮਤਵਾਰੋ ਮਦ ਮਾਇਓ। ਕਾਮਾਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜਾਂ ਵੈਰੀਆਂ ਨਾਲ ਸਾਥ ਬਣਾਈ ਰੱਖਦਾ ਹੈ, ਮੇਲ ਮਿਲਾਪ ਬਣਾਈ ਰੱਖਦਾ ਹੈ, ਮਾਇਆ ਦੇ ਨਸ਼ੇ ਵਿੱਚ ਮਸਤ ਰਹਿੰਦਾ ਹੈ। ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਿਛਲ ਸੁਣ ਆਇਓ। ਮੈਂ ਤਾਂ ਸਾਧ ਸੰਗਤ ਵਿੱਚ ਜਾ ਕੇ ਬੇਨਤੀ ਕਰਦਾ ਹਾਂ, ਹੇ ਹਰੀ ਪਰਮਾਤਮਾ, ਮੈਂ ਇਹ ਸੁਣ ਕੇ ਤੇਰੀ ਸ਼ਰਨ ਆਇਆ ਹਾਂ ਕਿ ਤੂੰ ਭਗਤੀ ਨਾਲ ਪਿਆਰ ਕਰਨ ਵਾਲਾ ਹੈ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਹੇ ਨਾਨਕ, ਮੈਂ ਦੌੜ ਕੇ ਪ੍ਰਭੂ ਦੇ ਦਰ 'ਤੇ ਆ ਪਿਆ ਹਾਂ ਅਤੇ ਬੇਨਤੀ ਕਰਦਾ ਹਾਂ, ਹੇ ਪ੍ਰਭੂ ਪਰਮਾਤਮਾ, ਮੈਨੂੰ ਆਪਣਾ ਬਣਾ ਕੇ ਮੇਰੀ ਇੱਜ਼ਤ ਰੱਖ। ਟੋਡੀ ਮਹੱਲਾ ਪੰਜਵਾਂ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਜਨਮ ਮਨੋਰਥ ਨੂੰ ਸਮਝਣ ਤੋਂ ਬਿਨਾਂ ਮਨੁੱਖ ਜਗਤ ਵਿੱਚ ਆਇਆ ਵਿਅਰਥ ਹੀ ਜਾਣੋ। ਕਿਉਂਕਿ ਜੇ ਮਨੁੱਖ ਨੂੰ ਪਤਾ ਹੀ ਨਹੀਂ ਕਿ ਸਾਨੂੰ ਮਨੁੱਖਾ ਦੇਹੀ ਮਿਲੀ ਹੈ ਤੇ ਅਸੀਂ ਕਰਨਾ ਕੀ ਹੈ, ਤੇ ਉਸ ਦਾ ਆਇਆ ਵਿਅਰਥ ਹੈ ਇਹੋ ਜਿਹੇ ਮਨੁੱਖ ਦਾ। ਉਹ ਮਨਮੁਖ ਹੈ, ਮਨੁੱਖ ਨਹੀਂ ਹੈ ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ। ਅਨਕ ਸਾਜ ਸਿੰਗਾਰ ਬੋ ਕਰਤਾ, ਜਿਉ ਮਿਰਤਕ ਓਢਾਇਆ। ਰਹਾਉ। ਜਨਮ ਮਨੋਰਥ ਦੀ ਸੂਝ ਤੋਂ ਬਿਨਾਂ ਜੇ ਮਨੁੱਖ ਆਪਣੇ ਸਰੀਰ ਵਾਸਤੇ ਅਨੇਕਾਂ ਸ਼ਿੰਗਾਰਾਂ ਦੀਆਂ ਬਨਾਵਟਾਂ ਕਰਦਾ ਹੈ, ਤਾਂ ਇਉਂ ਹੀ ਹੈ ਜਿਵੇਂ ਮੁਰਦੇ ਨੂੰ ਕੱਪੜੇ ਪਾਏ ਜਾ ਰਹੇ ਹਨ। ਰਹਾਉ। ਧਾਏ ਧਾਏ ਕਿਰਪਨ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ। ਜੀਵਨ ਮਨੋਰਥ ਦੀ ਸੂਝ ਤੋਂ ਬਿਨਾਂ ਮਨੁੱਖ ਇਉਂ ਹੀ ਹੈ ਜਿਵੇਂ ਕੋਈ ਛੂਮ ਦੌੜ ਭੱਜ ਕਰਕੇ ਦੌੜ ਭੱਜ ਕਰ ਕਰਕੇ ਮਿਹਨਤ ਕਰਦਾ ਹੈ ਤੇ ਮਾਇਆ ਇਕੱਠੀ ਕਰਦਾ ਹੈ, ਮਾਇਆ ਜੋੜਦਾ ਹੈ। ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨ ਆਇਆ। ਪਰ ਉਸ ਮਾਇਆ ਨਾਲ ਉਹ ਦਾਨ ਪੁੰਨ ਨਹੀਂ ਕਰਦਾ, ਸੰਤ ਜਨਾਂ ਦੀ ਸੇਵਾ ਵੀ ਨਹੀਂ ਕਰਦਾ, ਉਹ ਧਨ ਉਸਦਾ ਉਸਦੇ ਕਿਸੇ ਕੰਮ ਵੀ ਨਹੀਂ ਆਉਂਦਾ। ਨਾ ਉਹ ਆਪ ਖਾਂਦਾ ਹੈ, ਨਾ ਕਿਸੇ ਨੂੰ ਜਿਉਂਦੇ ਜੀ ਦਿੰਦਾ ਹੈ। ਫਿਰ ਮਰਨ ਤੋਂ ਬਾਅਦ ਉਹ ਧਨ ਦੀਆਂ ਵੰਡੀਆਂ ਹੀ ਪੈਂਦੀਆਂ ਹਨ, ਉਹਦੇ ਤੇ ਕੰਮ ਹੀ ਨਹੀਂ ਆਉਂਦਾ ਵਿਚਾਰੇ ਦੇ। ਉਹ ਤੇ ਜੋੜ ਜੋੜ ਕੇ ਸਾਰੀ ਉਮਰ ਐਵੇਂ ਹੀ ਮਰ ਜਾਂਦਾ ਹੈ। ਕਈ ਕੋਠੀਆਂ ਬਣਾ ਲੈਂਦਾ ਹੈ, ਕਈ ਕਾਰਾਂ ਬਣਾ ਲੈਂਦਾ ਹੈ, ਬੜਾ ਕੁਛ ਬਣਾ ਲੈਂਦਾ ਹੈ ਮਨੁੱਖ ਇਸ ਧਰਤੀ 'ਤੇ ਆ ਕੇ। ਤੇ ਜਿਸ ਨੇ ਸਾਥ ਨਿਭਾਉਣਾ ਹੈ, ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਨਾਮ ਨੇ ਸਹਾਇਤਾ ਕਰਨੀ ਹੁੰਦੀ ਹੈ, ਉਹ ਨਾਮ ਨਹੀਂ ਜਪਦਾ ਜੋ ਅੰਤ ਵੇਲੇ ਕੰਮ ਆਉਂਦਾ ਹੈ, ਤੇ ਜੋ ਇੱਥੇ ਬਣਿਆ ਬਣਾਇਆ ਸਭ ਕੁਛ ਇੱਥੇ ਹੀ ਛੱਡ ਜਾਂਦਾ ਹੈ ਤੇ ਅੰਤ ਵੇਲੇ ਪਛਤਾਉਂਦਾ ਹੈ ਮਨੁੱਖ। ਕਰ ਆਭਰਨ ਸਵਾਰੀ ਸੇਜਾ, ਕਾਮਨ ਥਾਟ ਬਣਾਇਆ। ਆਤਮਿਕ ਜੀਵਨ ਦੀ ਸੂਝ ਤੋਂ ਬਿਨਾਂ ਮਨੁੱਖ ਇਉਂ ਹੀ ਹੈ ਜਿਵੇਂ ਕੋਈ ਇਸਤਰੀ ਗਹਿਣੇ ਪਾ ਕੇ ਆਪਣੀ ਸੇਜ ਸਵਾਰਦੀ ਹੈ, ਸੁੰਦਰਤਾ ਦਾ ਅਡੰਬਰ ਕਰਦੀ ਹੈ। ਸੰਗ ਨ ਪਾਇਓ ਆਪਣੇ ਭਰਤੇ, ਪੇਖ ਪੇਖ ਦੁੱਖ ਪਾਇਆ। ਪਰ ਉਸ ਨੂੰ ਆਪਣੇ ਖਸਮ ਦਾ ਮਿਲਾਪ ਹਾਸਲ ਨਹੀਂ ਹੁੰਦਾ। ਉਹਨਾਂ ਗਹਿਣਿਆਂ ਆਦਿ ਨੂੰ ਵੇਖ ਵੇਖ ਕੇ ਉਸ ਨੂੰ ਸਗੋਂ ਦੁੱਖ ਪ੍ਰਤੀਤ ਹੁੰਦਾ ਹੈ। ਸਾਰੋ ਦਿਨ ਮਜ਼ਦੂਰੀ ਕਰਤਾ, ਤੋ ਮੁਸਲਹਿ ਸ਼ਰਾਇਆ। ਨਾਮਹੀਣ ਮਨੁੱਖ ਇਉਂ ਹੀ ਹੈ ਜਿਵੇਂ ਕੋਈ ਮਨੁੱਖ ਸਾਰਾ ਦਿਨ ਮਜ਼ਦੂਰੀ ਕਰਦਾ ਹੈ ਕਿ ਮੂਹਲੀ ਨਾਲ ਤੋਹ ਹੀ ਛੱਡਦਾ ਰਹਿੰਦਾ ਹੈ। ਜਾਣੀ ਕਿ ਇਹ ਪੁਰਾਣੀਆਂ ਗੱਲਾਂ ਹਨ, ਜਿੱਦਾਂ ਗੁਰੂ ਜੀ ਲਿਖਦੇ ਆ, ਮੋਹਲੀ ਨਾਲ ਤੋਹ ਹੀ ਛੱਡਦਾ ਰਹਿੰਦਾ ਹੈ। ਮੋਹਲੀ ਤੇ ਇੱਕ ਵੱਡਾ ਸਾਰਾ ਦੌਰਾ ਹੁੰਦਾ ਸੀ, ਉਸ ਵਿੱਚ ਉਸ ਵਿੱਚ ਜੀ ਪਾਉਂਦੇ ਸੀ, ਝੋਨਾ ਪਾਉਂਦੇ ਸੀ ਅਤੇ ਝੋਨੇ ਨੂੰ ਉਹ ਹੌਲੀ ਹੌਲੀ ਉਸ ਡੰਡੇ ਨਾਲ, ਮੋਹਲੀ ਨਾਲ ਕੁੱਟਦੇ ਹੁੰਦੇ ਸੀ। ਉਹ ਮਜ਼ਦੂਰੀ ਕਰਦੇ ਸੀ ਪਹਿਲਾਂ ਅਤੇ ਉਹਦੇ ਵਿੱਚੋਂ ਚੌਲ ਨਿਕਲਦੇ ਸੀ ਅਤੇ ਉਹ ਫਿਰ ਜਿਹੜਾ ਮਜ਼ਦੂਰੀ ਕਰਦਾ ਉਹਦੇ ਹੱਥ 'ਤੇ ਕੁਛ ਆਉਂਦਾ ਨਹੀਂ, ਥੋੜ੍ਹੀ ਬਹੁਤੀ ਮਜ਼ਦੂਰੀ ਮਿਲਦੀ ਸੀ, ਬਾਕੀ ਸਾਰਾ ਕੁਛ ਮਾਲਕ ਹੀ ਲੈ ਜਾਂਦਾ ਸੀ। ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨ ਆਇਆ। ਜਾਂ ਕਿਸੇ ਵਿਗਾਰੀ ਨੂੰ ਵਿਗਾਰ ਵਿੱਚ ਨਿਰਾ ਕਸ਼ਟ ਹੀ ਮਿਲਦਾ ਹੈ। ਮਜ਼ਦੂਰ ਦੀ ਮਜ਼ਦੂਰੀ ਜਾਂ ਵਿਗਾਰੀ ਦੀ ਵਿਗਾਰ ਵਿੱਚੋਂ ਉਹਨਾਂ ਦੇ ਆਪਣੇ ਕੰਮ ਕੁਝ ਵੀ ਨਹੀਂ ਆਉਂਦਾ। ਭਇਓ ਅਨੁਗ੍ਰਹ ਜਾ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਹੇ ਦਾਸ ਨਾਨਕ, ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਾਉਂਦਾ ਹੈ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ। ਉਹ ਮਨੁੱਖ ਸਾਧ ਸੰਗਤ ਦੀ ਸਰਨੀ ਪੈਂਦਾ ਹੈ, ਉਹ ਪਰਮਾਤਮਾ ਦੇ ਨਾਮ ਦਾ ਆਨੰਦ ਮਾਣਦਾ ਹੈ। ਟੋਡੀ ਮਹੱਲਾ ਪੰਜਵਾਂ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਪਰਮਾਤਮਾ, ਮੇਰੇ ਹਿਰਦੇ ਵਿੱਚ ਵਸਦਾ ਰਹੋ। ਤੈਸੀ ਬੁੱਧ ਕਰੋ ਪਰਗਾਸਾ, ਲਾਗੈ ਪ੍ਰਭ ਸਿਉ ਪ੍ਰੀਤ। ਰਹਾਉ। ਹੇ ਪ੍ਰਭੂ ਪਰਮਾਤਮਾ, ਮੇਰੇ ਅੰਦਰ ਇਹੋ ਜਿਹੀ ਅਕਲ ਦਾ ਚਾਨਣ ਕਰ ਕਿ ਤੇਰੇ ਨਾਲ ਮੇਰੀ ਪ੍ਰੀਤ ਹਮੇਸ਼ਾ ਬਣੀ ਰਹੇ। ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੈ ਲੈ ਲਾਵੋ। ਹੇ ਪ੍ਰਭੂ, ਮੈਂ ਤੇਰੇ ਸੇਵਕ ਦੀ ਚਰਨ ਧੂੜ ਪ੍ਰਾਪਤ ਕਰਾਂ, ਉਹ ਚਰਨ ਧੂੜ ਲੈ ਕੇ ਮੈਂ ਆਪਣੇ ਮੱਥੇ ਉੱਤੇ ਲਾਉਂਦਾ ਰਹਾਂ। ਮਹਾ ਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਹੇ ਪ੍ਰਭੂ ਪਰਮਾਤਮਾ, ਮਿਹਰ ਕਰ, ਮੈਂ ਤੇਰੀ ਸਿਫਤ ਸਲਾਹ ਕਰਦਾ ਰਹਾਂ, ਮੈਂ ਤੇਰੇ ਗੁਣ ਗਾਉਂਦਾ ਰਹਾਂ, ਜਿਸ ਦੀ ਬਰਕਤ ਨਾਲ ਵੱਡੇ ਵੱਡੇ ਵਿਕਾਰੀਆਂ ਤੋਂ ਵੀ ਪਵਿੱਤਰ ਹੋ ਜਾਂਦੇ ਹਨ। ਆਗਿਆ ਮਾਨ ਤੁਮਾਰੀ ਮੀਠੀ, ਲਾਗੋ ਕੀਓ ਤੁਹਾਰੋ ਭਾਵੋ। ਹੇ ਪ੍ਰਭੂ, ਮਿਹਰ ਕਰ, ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਰਹੇ, ਮੈਨੂੰ ਤੇਰਾ ਕੀਤਾ ਚੰਗਾ ਲੱਗਦਾ ਰਹੇ। ਜੋ ਤੂੰ ਦੇਹ ਤਹੀ ਇਹੋ ਤ੍ਰਿਪਤੈ, ਆਨ ਨ ਕਤਹੂੰ ਧਾਵੋ। ਜੋ ਕੋਈ ਤੂੰ ਮੈਨੂੰ ਦਿੰਦਾ ਹੈ, ਉਸੇ ਵਿੱਚ ਹੀ ਮੇਰਾ ਇਹ ਮਨ ਸੰਤੁਸ਼ਟ ਰਹੇ, ਮੈਂ ਕਿਸੇ ਵੀ ਹੋਰ ਪਾਸੇ ਭਟਕਦਾ ਨਾ ਫਿਰਾਂ।
ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ ਸਗਲ ਰੇਣ ਹੋਏ ਰਹੀਐ। ਮੇਰੇ ਮਾਲਕ ਪ੍ਰਭੂ, ਮੈਂ ਤੈਨੂੰ ਸਦਾ ਆਪਣੇ ਨੇੜੇ ਵਸਦਾ ਜਾਣਦਾ ਰਹਾਂ। ਸਭਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿਣਾ ਚਾਹੀਦਾ ਹੈ। ਸਾਧੂ ਸੰਗਤ ਹੋਏ ਪ੍ਰਾਪਤ ਤਾਂ ਪ੍ਰਭ ਆਪਣਾ ਲਹੀਐ। ਜਦੋਂ ਗੁਰੂ ਦੀ ਸੰਗਤ ਹਾਸਲ ਹੁੰਦੀ ਹੈ, ਤਦੋਂ ਆਪਣੇ ਪ੍ਰਭੂ ਨੂੰ ਲੱਭ ਲਈਦਾ ਹੈ। ਸਦਾ ਸਦਾ ਹਮ ਛੋਹਰੇ ਤੁਮਰੇ ਤੂੰ ਪ੍ਰਭ ਹਮਰੋ ਮੀਰਾ। ਹੇ ਪ੍ਰਭੂ, ਅਸੀਂ ਜੀਵ ਸਦਾ ਤੇਰੇ ਹੀ ਅਣਜਾਣ ਬੱਚੇ ਹਾਂ। ਤੂੰ ਸਾਡੀ ਮਾਂ ਹੈ, ਤੂੰ ਸਾਡਾ ਪਿਓ ਹੈ। ਨਾਨਕ ਬਾਰਕ ਤੁਮ ਮਾਤ ਪਿਤਾ ਮੁਖ ਨਾਮ ਤੁਮਾਰੋ ਖੀਰਾ। ਹੇ ਨਾਨਕ, ਨਾਨਕ ਆਖਦਾ ਹੈ ਕਿ ਮੈਂ ਤੇਰਾ ਨਾਮ ਸਾਡੇ ਮੂੰਹ ਵਿੱਚ, ਨਾਨਕ ਆਖਦਾ ਹੈ ਕਿ ਤੇਰਾ ਨਾਮ ਸਾਡੇ ਮੂੰਹ ਵਿੱਚ ਰਹੇ। ਜਿਵੇਂ ਮਾਪੇ ਆਪਣੇ ਬੱਚੇ ਦੇ ਮੂੰਹ ਵਿੱਚ ਦੁੱਧ ਪਾਉਂਦੇ ਰਹਿੰਦੇ ਹਨ, ਇਸੇ ਤਰ੍ਹਾਂ ਤੇਰਾ ਨਾਮ ਸਾਡੇ ਹਮੇਸ਼ਾ ਮੁਖ ਵਿੱਚ ਵਸਦਾ ਰਹੇ ਪਰਮਾਤਮਾ। ਸਦਾ ਸਦਾ ਹਮ ਛੋਹਰੇ ਤੁਮਰੇ ਤੂੰ ਪ੍ਰਭ ਹਮਰੋ ਮੀਰਾ। ਨਾਨਕ ਬਾਰਕ ਤੁਮ ਮਾਤ ਪਿਤਾ ਮੁਖ ਨਾਮ ਤੁਮਾਰੋ ਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੱਤ ਸੌ ਬਾਰਾਂ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੱਤ ਸੌ ਤੇਰਾਂ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਰੋਜ਼ਾਨਾ ਗੁਰਬਾਣੀ ਵਿਆਖਿਆ ਹੈ ਸਰਵਣ ਕਰਨ ਲਈ ਤੁਸੀਂ ਆਪਣੇ ਚੈਨਲ Sarbat Da Bhala T V ਨੂੰ ਸਬਸਕ੍ਰਾਈਬ ਕਰੋ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।